ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦੇਣਾ ਜੀ। ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਦਾ ਸਮਾਂ ਸੀ। ਬਾਬਾ ਨੰਦ ਸਿੰਘ ਜੀ ਕਥਾ ਕੀਰਤਨ ਕਰਦੇ ਪਏ ਸਨ। ਕਹਿੰਦੇ ਇੰਨੇ ਨੂੰ ਬਾਬਾ ਜੀ ਦੀ ਨਿਗਾਹ ਇੱਕ ਮਨੁੱਖ ਦੇ ਉੱਤੇ ਗਈ, ਜਿਹੜਾ ਰੋਜ਼ ਉੱਥੇ ਆਇਆ ਕਰਦਾ ਸੀ। ਉਹਨਾਂ ਦੇ ਵਿੱਚੋਂ ਅੱਜ ਕੋਈ ਵੱਖ ਆਇਆ ਹੋਇਆ ਸੀ। ਬਾਬਾ ਜੀ ਨੇ ਉਸ ਨੂੰ ਪੁੱਛਿਆ, ਭਲਿਆ ਪੁਰਖਾ, ਤੂੰ ਕਿੱਥੋਂ ਆਇਆ ਹੈ? ਉਹਨੇ ਦੱਸਿਆ ਕਿ ਮੈਂ ਨਾਲ ਦੇ ਨਗਰ ਤੋਂ ਆਇਆ ਹਾਂ। ਬਾਬਾ ਜੀ ਨੇ ਕਿਹਾ ਕਿ ਅੱਜ ਪਹਿਲੀ ਵਾਰ ਕਥਾ ਕੀਰਤਨ ਦੇ ਵਿੱਚ ਆਏ ਹੋ? ਉਹਨੇ ਕਿਹਾ, ਜੀ ਹਾਂਜੀ, ਮੈਂ ਪਹਿਲੀ ਵਾਰ ਆਇਆ ਹਾਂ। ਉਹਨੇ ਕਿਹਾ, ਮੈਂ ਇੱਥੋਂ ਦੂਰ ਦੂਸਰੇ ਕਿਤੇ ਨਗਰ ਦੇ ਵਿੱਚ ਜਾ ਕੇ ਰੁਜ਼ਗਾਰ ਕਰਦਾ ਹਾਂ। ਬਾਬਾ ਜੀ ਨੇ ਪੁੱਛਿਆ, ਕਿਹੜੇ ਨਗਰ ਦੇ ਵਿੱਚ? ਉਹਨਾਂ ਕਿਹਾ ਕਿ ਮੈਂ ਲਖਨਊ ਦੇ ਵਿੱਚ ਕੰਮ ਕਰਦਾ ਹਾਂ। ਬਾਬਾ ਜੀ ਨੇ ਕਿਹਾ ਕਿ ਉੱਥੋਂ ਦੀ ਕੋਈ ਚੰਗੀ ਗੱਲ ਦੱਸ। ਉੱਥੇ ਬੜਾ ਜਿਹੜਾ ਬੜੇ ਸਾਰੇ ਲੋਕ ਹਨ, ਉਹ ਨਾਈ ਪੇਸ਼ੇ ਵਾਲੇ ਹਨ ਤੇ ਨਾਈਆਂ ਦੇ ਘਰ ਜਦੋਂ ਵਿਆਹ ਹੁੰਦਾ ਤਾਂ ਹਰੇਕ ਨਾਈ ਉਹਦੇ ਘਰ ਇੱਕ ਇੱਟ ਤੇ ਇੱਕ ਰੁਪਇਆ ਦੇ ਕੇ ਆਉਂਦਾ। ਉਹ ਜਿਹੜੇ ਇੱਟਾਂ ਦੇ ਕੇ ਆਉਂਦੇ ਹਨ ਤੇ ਉਹਨਾਂ ਨਾਲ ਉਹ ਆਪਣਾ ਘਰ ਬਣਾ ਲੈਂਦੇ ਤੇ ਜਿਹੜਾ ਇੱਕ ਲੱਖ ਰੁਪਇਆ ਹੁੰਦਾ ਉਹਦੇ ਨਾਲ ਆਪਣੀ ਧੀ, ਆਪਣੇ ਪੁੱਤਰ ਦਾ ਵਿਆਹ ਕਰ ਲੈਂਦੇ। ਉਹਨਾਂ ਵਿੱਚ ਬੜਾ ਜ਼ਿਆਦਾ ਭਾਈਚਾਰਾ, ਜੋ ਮੈਨੂੰ ਸਭ ਤੋਂ ਜ਼ਿਆਦਾ ਚੰਗਾ ਲੱਗਾ। ਬਾਬਾ ਜੀ ਨੇ ਕਿਹਾ, ਇਹ ਤਾਂ ਬੜੀ ਚੰਗੀ ਗੱਲ ਹੈ। ਲੋਕਾਂ ਦੇ ਵਿੱਚ ਭਾਈਚਾਰਾ ਅੱਜ ਕੱਲ੍ਹ ਸਿਰਫ ਤੇ ਈਰਖਾ ਵੈਰ ਹੀ ਦੇਖਣ ਨੂੰ ਮਿਲਦਾ ਹੈ। ਜੇ ਉੱਥੇ ਭਾਈਚਾਰਾ ਤਾਂ ਤੂੰ ਵੀ ਭਲਿਆ ਪੁਰਖਾ ਇਹਨੂੰ ਸਿੱਖ। ਜਦੋਂ ਵੀ ਚੰਗੀ ਚੀਜ਼ ਸਿੱਖਣ ਨੂੰ ਮਿਲੇ, ਉੱਥੋਂ ਹਮੇਸ਼ਾ ਲੈਣੀ ਚਾਹੀਦੀ ਹੈ। ਹੁਣ ਬਾਬਾ ਜੀ ਕਹਿੰਦੇ ਕਿ ਤੈਨੂੰ ਕਿੰਨਾ ਸਮਾਂ ਹੋ ਗਿਆ ਉੱਥੇ ਰਹਿੰਦਿਆਂ ਨੂੰ? ਉਹਨੇ ਕਿਹਾ, ਜੀ ਲਗਭਗ ਦਸ ਵਰ੍ਹੇ ਹੋ ਗਏ। ਕਹਿੰਦੇ ਕਿ ਫਿਰ ਹੋਰ ਕੁਝ ਉੱਥੇ ਤੈਨੂੰ ਚੰਗਾ ਲੱਗਾ ਹੋਵੇ? ਕਹਿੰਦਾ, ਜੀ ਚੰਗਾ ਤੇ ਇਹੀ ਲੱਗਾ, ਪਰ ਕਈ ਵਾਰ ਜਦੋਂ ਸਮਾਂ ਮਿਲੇ ਉੱਥੇ ਇੱਕ ਭੂਲ ਭੁਲਈਆ ਬਣੀ ਹੋਈ ਹੈ, ਜਿਹਦੇ ਵਿੱਚ ਥੰਮ ਕੋਈ ਨਹੀਂ ਹੈ। ਚਾਰੇ ਪਾਸੇ ਦੀਵਾਰਾਂ ਹੀ ਦੀਵਾਰਾਂ ਬਣੀਆਂ ਹਨ ਤੇ ਉਹਨਾਂ ਕੰਧਾਂ ਦੇ ਵਿੱਚ ਪੌੜੀਆਂ ਬਣੀਆਂ ਹਨ। ਜੇ ਕੋਈ ਉਹਨਾਂ ਪੌੜੀਆਂ ਦੇ ਉੱਤੇ ਚੜ੍ਹ ਵੀ ਜਾਵੇ ਤਾਂ ਆਪਣੇ ਆਪ ਨੂੰ ਥੱਲੇ ਉਤਾਰ ਨਹੀਂ ਸਕਦਾ। ਕਿਸੇ ਨਾ ਕਿਸੇ ਦੀ ਮਦਦ ਲੈ ਕੇ ਉਹਨੂੰ ਥੱਲੇ ਉਤਰਨਾ ਪੈਂਦਾ ਹੈ। ਉਹ ਉੱਥੋਂ ਦੇ ਰਾਜੇ ਨੇ ਬਣਵਾਇਆ ਸੀ। ਇੰਨਾ ਕਹਿ ਕੇ ਤੇ ਉਹ ਭਲਾ ਪੁਰਖ ਚੁੱਪ ਹੋ ਗਿਆ।
ਹੁਣ ਬਾਬਾ ਜੀ ਕਹਿਣ ਲੱਗੇ ਕਿ ਉੱਥੋਂ ਦਾ ਉਹ ਜਿਹੜਾ ਰਾਜਾ ਸੀ ਉਹ ਬੜਾ ਜ਼ਿਆਦਾ ਚੰਗਾ ਸੀ, ਉਹ ਧਰਮੀ ਦੇ ਗੁਣਾਂ ਦਾ ਖਜ਼ਾਨਾ ਸੀ। ਕਹਿੰਦੇ ਇੱਕ ਵਾਰ ਉਸ ਰਾਜੇ ਦੇ ਸਮੇਂ ਦੇ ਵਿੱਚ ਅਕਾਲ ਪੈ ਗਿਆ। ਕਹਿੰਦੇ ਜਦੋਂ ਅਕਾਲ ਪੈ ਗਿਆ ਤਾਂ ਜਿੰਨੀ ਫਸਲ ਵਾੜੀ ਸੀ ਉਹ ਸਾਰੀ ਖਰਾਬ ਹੋ ਗਈ। ਕਹਿੰਦੇ ਹੁਣ ਲੋਕਾਂ ਦਾ ਮੁੱਖ ਕਿੱਤਾ ਕਿ ਇਹੀ ਹੁੰਦਾ ਸੀ ਕਿ ਮੀਂਹ ਦੇ ਨਾਲ ਉੱਥੇ ਕੁਝ ਨਾ ਕੁਝ ਉਗਦਾ ਹੁੰਦਾ ਸੀ। ਹੁਣ ਚਾਰੇ ਪਾਸੇ ਹਾਹਾਕਾਰ ਮੱਚ ਗਈ। ਸਾਰੇ ਜਣੇ ਇਕੱਠੇ ਹੋ ਗਏ ਤੇ ਰਾਜੇ ਦੇ ਕੋਲ ਆਏ ਤੇ ਰਾਜੇ ਨੂੰ ਕਿਹਾ ਕਿ ਰਾਜਾ, ਇਥੋਂ ਤੱਕ ਨੌਬਤ ਆ ਗਈ ਕਿ ਚਾਰ ਚਾਰ ਦਿਨ ਦੇ ਫਾਕੇ ਕੱਟ ਲਏ ਹਨ, ਹੁਣ ਤੁਸੀਂ ਸਾਡੇ ਲਈ ਕੁਝ ਕਰੋ। ਹੁਣ ਰਾਜੇ ਨੂੰ ਇਹ ਸੀ ਕਿ ਮੈਂ ਇਹਨਾਂ ਨੂੰ ਫਰੀ ਦੇ ਵਿੱਚ ਕੁਝ ਨਾ ਦੇਵਾਂ, ਮੁਫਤ ਦੇ ਵਿੱਚ ਖਾਣ ਨੂੰ ਕੁਝ ਨਾ ਦੇਵਾਂ, ਕਿਤੇ ਵਿਹਲੜ ਨਾ ਹੋ ਜਾਣ, ਇਹਨਾਂ ਨੂੰ ਕੋਈ ਕੰਮ ਕਰ ਦੇਵਾਂ ਜਿਸ ਦੇ ਨਾਲ ਇਹ ਕੰਮ ਕਰਨਾ ਆਰੰਭ ਕਰਨ। ਤੇ ਉਹਨਾਂ ਦਾ ਭੂਲ ਭੁਲਈਆ ਉਹਨਾਂ ਨੇ ਉੱਥੇ ਫਿਰ ਬਣਵਾਇਆ। ਮਜ਼ਦੂਰੀ ਕਰਦੇ ਸਨ ਲੋਕ ਰੋਜ਼ ਤੇ ਉਹਨਾਂ ਦਾ ਪੈਸਾ ਟੱਕਾ ਅੰਨ ਉਹਨਾਂ ਦਾ ਬਣਦਾ ਸੀ, ਉਹਨਾਂ ਨੂੰ ਦਿਆ ਕਰਦਾ ਸੀ। ਕੁਝ ਸਮਾਂ ਕਰਦੇ ਕਰਦੇ ਉਹ ਭੂਲ ਭੁਲਈਆ ਪੂਰੀ ਤਰ੍ਹਾਂ ਮੁਕੰਮਲ ਹੋ ਗਿਆ, ਤਿਆਰ ਹੋ ਗਿਆ। ਹੁਣ ਰਾਜਾ ਚਾਹੁੰਦਾ ਸੀ ਕਿ ਕੰਮ ਤਾਂ ਖਤਮ ਹੋ ਗਿਆ, ਹੁਣ ਹੋਰ ਕੀਤਾ ਕੀ ਜਾਵੇ, ਇਹਨਾਂ ਨੂੰ ਰੁਜ਼ਗਾਰ ਵੀ ਮਿਲ ਜਾਵੇ ਤੇ ਇਹਨਾਂ ਨੂੰ ਮੁਫਤ ਦੇ ਵਿੱਚ ਖਾਣ ਦੀ ਆਦਤ ਵੀ ਨਾ ਪਵੇ। ਕਹਿੰਦੇ ਰਾਜੇ ਨੇ ਦੇਖਿਆ ਕਿ ਇੱਕ ਦਿਨ ਨਗਰ 'ਚ ਜਾ ਕੇ ਥਾਂ ਥਾਂ ਬੜਾ ਸਾਰਾ ਕੂੜਾ ਤੇ ਜਿਹੜਾ ਇਹਨਾਂ ਇਕੱਠਾ ਕੀਤਾ ਪਿਆ ਸੀ। ਰਾਜੇ ਨੇ ਅਗਲੇ ਦਿਨ ਐਲਾਨ ਕਰ ਦਿੱਤਾ ਕਿ ਜੋ ਵੀ ਕੂੜਾ ਇਕੱਠਾ ਕਰਕੇ ਇਹ ਭੂਲ ਭੁਲਈਆ ਦੇ ਮਹਿਲ ਦੇ ਸਾਹਮਣੇ ਲਿਆ ਕੇ ਰੱਖ ਦਿਆ ਕਰੇਗਾ, ਜਿੰਨਾ ਰੱਖਿਆ ਕਰੇਗਾ ਉਸ ਹਿਸਾਬ ਦੇ ਨਾਲ ਅੰਨ ਤੇ ਜੋ ਵੀ ਉਹਦਾ ਪੈਸਾ ਬਣਦਾ ਹੋਵੇਗਾ ਉਹਨੂੰ ਦੇ ਦਿੱਤਾ ਜਾਵੇਗਾ। ਕਹਿੰਦੇ ਕੁਝ ਹੀ ਦਿਨਾਂ ਦੇ ਵਿੱਚ ਸਾਰੇ ਲੋਕ ਅੰਮ੍ਰਿਤ ਵੇਲੇ ਸਾਰਾ ਕੂੜਾ ਹੂੰਝ ਹਾਂਝ ਕੇ ਉੱਥੇ ਲੈ ਆਇਆ ਕਰਦੇ। ਰਾਜਾ ਉਹਨਾਂ ਦੇ ਬਣਦਾ ਉਹਨਾਂ ਦਾ ਹੱਕ ਅਦਾ ਕਰਿਆ ਕਰਦਾ। ਕਹਿੰਦੇ ਇੱਕ ਦਿਨ ਰਾਜਾ ਆਪਣੇ ਮਹਿਲ ਦੇ ਸਾਹਮਣੇ ਬੈਠਾ ਹੋਇਆ ਸੀ। ਇੱਕ ਬੀਬੀ ਪੂਰੀ ਸਾਜੋ ਸ਼ਿੰਗਾਰ ਕਰਕੇ ਉਹਨਾਂ ਦੇ ਮਹਿਲ ਦੇ ਵਿੱਚੋਂ ਬਾਹਰ ਆਈ। ਰਾਜੇ ਨੇ ਪੁੱਛਿਆ, ਬੀਬਾ ਤੂੰ ਕੌਣ ਹੈ? ਮਾਈ ਤੂੰ ਕੌਣ ਹੈ? ਕਹਿਣ ਲੱਗੀ ਕਿ ਮੈਂ ਮਾਇਆ ਹਾਂ ਤੇ ਮੈਂ ਤੇਰੇ ਘਰੋਂ ਜਾਣਾ ਚਾਹੁੰਦੀ ਹਾਂ। ਉਹਨਾਂ ਨੇ ਕਿਹਾ, ਕਿਉਂ? ਕਿਉਂਕਿ ਕਹਿੰਦੇ ਕਿ ਤੇਰੇ ਇੱਥੇ ਦਲਿੱਦਰ ਵਾਸ ਕਰ ਗਿਆ, ਇਸ ਕਰਕੇ ਮੈਂ ਇੱਥੇ ਨਹੀਂ ਰਹਿ ਸਕਦੀ। ਉਹਨੇ ਕਿਹਾ ਕਿ ਐਸਾ ਕਿਉਂ? ਉਹ ਕਹਿਣ ਲੱਗੀ ਕਿ ਮਾਇਆ ਜਿਹੜੇ ਦਲਿੱਦਰ ਹੈ, ਅਸੀਂ ਦੋਵੇਂ ਭੈਣਾਂ ਹਾਂ, ਅਸੀਂ ਹਰ ਘਰ ਅੰਮ੍ਰਿਤ ਵੇਲੇ ਜਾਂਦੀਆਂ ਹਾਂ। ਜਿਸ ਘਰ ਉਸ ਸਮੇਂ ਕਹਿੰਦੇ ਕਿ ਸਾਰੇ ਲੋਕ ਉੱਠ ਕੇ ਪਰਮਾਤਮਾ ਦਾ ਨਾਮ ਲੈਂਦੇ ਹਨ ਤੇ ਘਰੋਂ ਆਪਣਾ ਕੂੜਾ ਕਰਕਟ ਹੂੰਝ ਕੇ ਬਾਹਰ ਸੁੱਟਦੇ ਹਨ, ਉੱਥੇ ਮਾਇਆ ਵਾਸ ਕਰਦੀ ਹੈ। ਜਿੱਥੇ ਕੂੜੇ ਦੇ ਢੇਰ ਹੁੰਦੇ ਹਨ, ਜਾਲੇ ਲੱਗੇ ਹੁੰਦੇ ਹਨ, ਹਰ ਸਮੇਂ ਇੱਕ ਦੂਜੇ ਨਾਲ ਵੱਢੂ ਟੁੱਕ ਹੋਵੇ, ਉੱਥੇ ਦਲਿੱਦਰ ਆ ਕੇ ਬੈਠ ਜਾਂਦਾ ਹੈ। ਤੇਰੇ ਘਰ ਦੇ ਮੁੱਖ ਦਰਵਾਜ਼ੇ ਦੇ ਅੱਗੇ ਦਲਿੱਦਰ ਨੇ ਪਹਿਰਾ ਦਿੱਤਾ ਹੈ, ਫਿਰ ਜਿੱਥੇ ਦਲਿੱਦਰ ਰਵੇ ਉੱਥੇ ਮੈਂ ਨਹੀਂ ਰਹਿ ਸਕਦੀ। ਉਹਨੇ ਕਿਹਾ ਕਿ ਮਾਇਆ ਕਹਿੰਦੀ ਕਿ ਐਵੇਂ ਕਰ, ਇਹ ਜਿੰਨੇ ਕੂੜੇ ਦੇ ਢੇਰ ਹਨ, ਇਹ ਕਹਿ ਕੇ ਉਹਨਾਂ ਨੂੰ ਰੋਜ਼ ਨਾਲ ਲੈ ਕੇ ਆਇਆ ਕਰੋ, ਅੰਮ੍ਰਿਤ ਵੇਲੇ ਫਿਰ ਮੈਂ ਰਹਿ ਜਾਵਾਂਗੀ। ਹੁਣ ਰਾਜਾ ਕਹਿੰਦਾ ਕਿ ਮੈਂ ਬਚਨ ਕਰ ਚੁੱਕਾ ਹਾਂ, ਹੁਣ ਮੈਂ ਜਿਹੜੇ ਬਚਨ ਕੀਤੇ ਨੇ ਇੱਥੋਂ ਮੈਂ ਪਿੱਛੇ ਨਹੀਂ ਹਟ ਸਕਦਾ, ਮੈਂ ਉਹਨਾਂ ਨੂੰ ਮੁਫਤ ਦੇ ਵਿੱਚ ਕੁਝ ਨਹੀਂ ਦੇ ਸਕਦਾ। ਮਾਇਆ ਨੇ ਕਿਹਾ ਕਿ ਫਿਰ ਮੈਂ ਇੱਥੇ ਨਹੀਂ ਰਹਿ ਸਕਦੀ। ਇਸ ਕਰਕੇ ਮਾਇਆ ਉੱਥੋਂ ਜਿਹੜੀ ਚਲੀ ਗਈ। ਰਾਜੇ ਨੇ ਕਿਹਾ ਕਿ ਜਾਣਾ ਹੈ ਤਾਂ ਜਾ, ਪਰ ਮੇਰੇ ਜਿਹੜੇ ਬਚਨ ਹਨ ਉਹ ਅਟਲ ਹਨ। ਤੇ ਇੰਨਾ ਕਹਿੰਦੇ ਹੀ ਮਾਇਆ ਉਸ ਘਰੋਂ ਚਲੀ ਗਈ। ਇਸ ਕਰਕੇ ਉਸ ਸਮੇਂ ਤੋਂ ਕਹਿੰਦੇ ਸਭ ਤੋਂ ਪਹਿਲਾਂ ਉੱਠ ਕੇ ਘਰ ਦੀ ਸਾਫ਼ ਸਫਾਈ ਕੀਤੀ ਜਾਂਦੀ ਹੈ। ਕੂੜੇ ਦੇ ਢੇਰ ਘਰ ਦੇ ਅੰਦਰ ਨਹੀਂ ਲਗਾਏ ਜਾਂਦੇ। ਮੁੱਖ ਦਰਵਾਜ਼ੇ ਨੂੰ ਸਾਫ਼ ਕਰਕੇ ਪਾਣੀ ਨਾਲ ਧੋ ਕੇ ਅੱਗੇ ਪਾਣੀ ਦਾ ਬਾਟਾ ਕਾਵਾਂ, ਚਿੜੀਆਂ ਤੇ ਪਸ਼ੂਆਂ ਪਰਿੰਦਿਆਂ ਦੇ ਲਈ ਰੱਖ ਦਿੱਤਾ ਜਾਂਦਾ ਸੀ। ਜਿਸ ਘਰ ਸਾਫ਼ ਸਫਾਈ ਹੁੰਦੀ ਹੈ ਉੱਥੇ ਫਿਰ ਦਲਿੱਦਰ ਦਾ ਵਾਸ ਨਹੀਂ ਹੁੰਦਾ, ਉੱਥੇ ਭਰਪੂਰ ਮਾਇਆ ਆਉਂਦੀ ਹੈ। ਕਹਿੰਦੇ ਹੁਣ ਜਿਹੜੀ ਮਾਇਆ ਸੀ ਉਹ ਚਲੀ ਗਈ ਸੀ, ਹੁਣ ਜਿਹੜੇ ਧਨ ਦੇ ਭੰਡਾਰ ਸਨ ਉਹ ਖਾਲੀ ਹੋ ਗਏ। ਕੁਝ ਦਿਨ ਲੰਘੇ ਤੇ ਚਾਰ ਪੰਜ ਦਿਨ ਲੰਘੇ ਤੇ ਇੱਕ ਬੜਾ ਸੁਨੱਖਾ ਨੌਜਵਾਨ ਪੁਰਖ ਉਹਦੇ ਮਹਿਲ ਚੋਂ ਨਿਕਲ ਕੇ ਤੇ ਬਾਹਰ ਆਉਂਦਿਆ ਸੀ। ਜਦੋਂ ਬਾਹਰ ਆਇਆ, ਰਾਜੇ ਨੇ ਪੁੱਛਿਆ, ਭਲਿਆ ਭਲੇ ਪੁਰਖੋ, ਤੁਸੀਂ ਕੌਣ ਹੋ? ਉਹਨੇ ਕਿਹਾ, ਮੈਂ ਸੁੱਖ ਹਾਂ, ਜਿੱਥੇ ਮਾਇਆ ਨਹੀਂ ਉੱਥੇ ਮੈਂ ਨਹੀਂ ਰਹਿਣਾ। ਉਹਨੇ ਕਿਹਾ ਕਿ ਠੀਕ ਹੈ। ਇੰਨੀ ਕਹਿਣ ਦੀ ਦੇਰ ਸੀ, ਜਿੰਨੇ ਅੰਨ ਦੇ ਭੰਡਾਰ ਸੀ ਉਹ ਸਾਰੇ ਖਾਲੀ ਹੋ ਗਏ। ਜਿੰਨੇ ਦੁੱਧ ਦੇਣ ਵਾਲੇ ਪਸ਼ੂ ਸੀ ਉਹਨਾਂ ਦਾ ਦੁੱਧ ਦੇਣਾ ਬੰਦ ਹੋ ਗਿਆ। ਕਹਿੰਦੇ ਕਿ ਸਾਰੇ ਨਗਰ 'ਚ ਹਾਹਾਕਾਰ ਮਚ ਗਈ। ਕਹਿੰਦੇ ਹੁਣ ਰਾਜਾ ਆਪਣੇ ਧਰਮ ਤੋਂ ਨਾ ਡੋਲਿਆ। ਉਹਨੇ ਕਿਹਾ, ਕਰਨਾ ਵੀ ਰੋਜ਼ ਜੋ ਕੂੜਾ ਕਰਕਟ ਇੱਥੇ ਲੈ ਕੇ ਆਇਆ ਕਰੋਗੇ। ਜੋ ਰਾਜੇ ਕੋਲ ਸੀ ਰਾਜੇ ਨੇ ਦੇਣਾ ਆਰੰਭ ਕੀਤਾ। ਚਾਰ ਪੰਜ ਦਿਨ ਲੰਘੇ ਤੇ ਇੱਕ ਹੋਰ ਨੌਜਵਾਨ ਪੁਰਖ ਉੱਥੋਂ ਬਾਹਰ ਆਉਣ ਲੱਗਾ। ਉਹ ਅਜੇ ਆਇਆ, ਇੱਕ ਹੋਰ ਨੌਜਵਾਨ ਪਿੱਛੇ ਆ ਗਿਆ। ਰਾਜੇ ਨੇ ਪੁੱਛਿਆ, ਭਲੇ ਪੁਰਖ, ਤੁਸੀਂ ਦੋਵੇਂ ਕੌਣ? ਉਹਨੇ ਕਿਹਾ ਕਿ ਮੈਂ ਧਰਮ ਹਾਂ। ਦੂਜੇ ਨੇ ਕਿਹਾ, ਮੈਂ ਸੱਚ ਹਾਂ। ਅਸੀਂ ਦੋਵੇਂ ਇੱਥੋਂ ਜਾਣ ਲੱਗੇ ਹਾਂ। ਜਿੱਥੇ ਮਾਇਆ ਤੇ ਸੁੱਖ ਨਹੀਂ ਉੱਥੇ ਧਰਮ ਵੀ ਤੇ ਸੱਚ ਵੀ ਨਹੀਂ ਰਹਿੰਦੇ। ਇੰਨੇ ਨੂੰ ਰਾਜੇ ਨੇ ਦੋਹਾਂ ਦੀ ਬਾਂਹ ਫੜ ਲਈ। ਰਾਜੇ ਨੇ ਕਿਹਾ ਕਿ ਦੇਖੋ, ਧਰਮ ਤੇ ਸੱਚ ਲਈ ਤੇ ਮੈਂ ਸਭ ਕੁਝ ਕੀਤਾ, ਮੈਂ ਅੱਜ ਤੱਕ ਝੂਠ ਨਹੀਂ ਬੋਲਿਆ ਤੇ ਧਰਮ ਕਰਕੇ ਲੋਕਾਂ ਦੀ ਮਦਦ ਕੀਤੀ। ਜੇ ਤੁਸੀਂ ਦੋਵੇਂ ਚਲੇ ਗਏ ਤੇ ਮੇਰਾ ਕੀ ਹੋਵੇਗਾ? ਉਹਨੇ ਦੋਹਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਬਿਠਾ ਲਿਆ। ਬਿਠਾ ਕੇ ਦੋਹਾਂ ਦੇ ਪੈਰ ਘੁੱਟਣ ਲੱਗਾ।
ਜਦੋਂ ਪੈਰ ਘੁੱਟਣ ਲੱਗਾ ਤੇ ਉਹਨਾਂ ਉਹਦੇ ਹੱਥ ਫੜ ਲਏ। ਉਹਨਾਂ ਕਿਹਾ ਕਿ ਅਸੀਂ ਤੇਰੇ ਘਰੋਂ ਨਹੀਂ ਜਾਵਾਂਗੇ। ਦੋਨੋਂ ਵਾਪਸ ਚਲੇ ਗਏ। ਅਜੇ ਅੰਦਰ ਹੀ ਗਏ ਸੀ ਤੇ ਮੀਂਹ ਪੈਣਾ ਸ਼ੁਰੂ ਹੋ ਗਿਆ। ਕੁਝ ਦਿਨਾਂ ਵਿੱਚ ਹੀ ਖੇਤੀਬਾੜੀ ਜਿਹੜੀ ਬੇਹਾਲ ਹੋ ਗਈ। ਕਹਿੰਦੇ ਮਾਇਆ ਦੇ ਖਜ਼ਾਨੇ ਭਰਨੇ ਆਰੰਭ ਹੋ ਗਏ। ਉਵੇਂ ਹੀ ਸੁੱਖ ਆ ਗਿਆ। ਤੇ ਇਥੋਂ ਹੁਣ ਆਪਾਂ ਨੂੰ ਸਿੱਖਣ ਨੂੰ ਇਹ ਮਿਲਦਾ ਹੈ ਕਿ ਆਪਾਂ ਮਾੜੀ ਜਿਹੀ ਮੁਸੀਬਤ ਆਵੇ ਤੇ ਡੋਲ ਜਾਂਦੇ ਹਾਂ, ਰੱਬ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨ ਲੱਗ ਜਾਂਦੇ ਹਾਂ। ਪਰ ਰੱਬ ਪ੍ਰੀਖਿਆ ਲੈਂਦਾ ਹੈ, ਜਿਹੜਾ ਉਸ ਪ੍ਰੀਖਿਆ ਤੋਂ ਪਾਸ ਹੋ ਜਾਵੇ ਤੇ ਫਿਰ ਉਹ ਰਾਜੇ ਵਾਂਗ ਡੋਲਦਾ ਨਹੀਂ। ਜੋ ਧਰਮ ਨਹੀਂ ਛੱਡਦਾ, ਉਹ ਸਭ ਗਵਾ ਕੇ ਹਾਸਲ ਕਰ ਲੈਂਦਾ ਹੈ। ਪਰਮਾਤਮਾ ਦਾ ਬਖਸ਼ਣਹਾਰ ਹਨ। ਇਸ ਲਈ ਤੂੰ ਇਹ ਛੋਟੇ-ਛੋਟੇ ਕਦਮ ਵਧਾ ਕੇ ਦੇਖ। ਸਭ ਤੋਂ ਪਹਿਲਾਂ ਕੰਮ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਨਾਮ ਲੈਣਾ ਹੈ। ਫਿਰ ਸਾਫ਼ ਸਫਾਈ ਕਰਨੀ ਹੈ, ਘਰ ਮੁੱਖ ਦਰਵਾਜ਼ਾ ਸਾਫ਼ ਕਰਨਾ ਹੈ, ਪਾਣੀ ਦਾ ਬਾਟਾ ਚਿੜੀਆਂ ਪਰਿੰਦਿਆਂ ਦੇ ਲਈ ਰੱਖਣਾ ਹੈ, ਅਸੀਸ ਲੈਣੀ ਹੈ ਉਹਨਾਂ ਦੀ। ਇਹਦੇ ਵਿੱਚ ਸਾਡਾ ਕੁਝ ਵੀ ਨਹੀਂ ਲੱਗਣਾ ਹੈ, ਪਰ ਜਿਹੜੀਆਂ ਅਸੀਸਾਂ ਹਨ ਉਹ ਸਾਡੀ ਦੁੱਖ ਪਰੇਸ਼ਾਨੀਆਂ ਦੂਰ ਕਰ ਦੇਣਗੀਆਂ ਤੇ ਘਰ ਦੇ ਵਿੱਚ ਸੁੱਖ ਆਉਣਗੇ। ਹਮੇਸ਼ਾ ਸੱਚ ਬੋਲ ਕੇ ਧਰਮ ਦੇ ਰਾਹ ਤੇ ਚੱਲਣਾ ਹੈ। ਉਸ ਘਰ ਦੇ ਵਿੱਚੋਂ ਕਦੇ ਵੀ ਫਿਰ ਮਾਇਆ ਨਹੀਂ ਜਾਂਦੀ। ਇਹ ਛੋਟੀਆਂ-ਛੋਟੀਆਂ ਚੀਜ਼ਾਂ, ਛੋਟੇ-ਛੋਟੇ ਵਿਚਾਰ ਜਦੋਂ ਜ਼ਿੰਦਗੀ ਵਿੱਚ ਧਾਰ ਲੈਂਦੇ ਹਾਂ ਤਾਂ ਹਰ ਪਾਸੋਂ ਸਾਨੂੰ ਸੁੱਖ ਮਿਲਦਾ ਹੈ। ਤੇ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਕੀ ਸਿੱਖਣ ਨੂੰ ਮਿਲਿਆ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।